ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjabi rasoi ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੱਤਾ ਗੋਭੀ ਤੇ ਮਟਰ ਦੀ ਸਬਜ਼ੀ। ਇਹਦੇ ਲਈ ਆਪਾਂ ਲਏ ਹੈਗੇ ਪੱਤਾ ਗੋਭੀ, ਮਟਰ, ਪਿਆਜ਼, ਹਰੀ ਮਿਰਚ, ਟਮਾਟਰ, ਲਸਣ ਤੇ ਆਪਾਂ ਆਲੂ ਲਏ ਨੇਗੇ। ਆਲੂ ਆਪਾਂ ਧੋ ਕੇ ਕੱਟ ਲਏ ਸੀਗੇ। ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਸਰ੍ਹੋਂ ਦਾ ਤੇਲ ਆਪਾਂ ਗਰਮ ਕਰ ਲਿਆ। ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ ਤੇ ਸਾਬਤ ਧਨੀਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਲਸਣ ਨੂੰ ਵੀ ਆਪਾਂ ਲਾਈਟ ਬਰਾਊਨ ਕਰ ਲੈਣਾ ਗਾ। ਲਸਣ ਦੇ ਨਾਲ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ। ਬਸ ਆਪਣਾ ਲਸਣ ਹੁਣ ਲਾਈਟ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਹਰੀ ਮਿਰਚ। ਪੱਤਾ ਗੋਭੀ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ। ਸਾਡੇ ਘਰ ਵਿੱਚ ਵੀ ਇਹਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਗਾ। ਪੱਤਾ ਗੋਭੀ ਨੂੰ ਚਾਹੇ ਆਪਾਂ ਪਰੌਂਠਿਆਂ 'ਚ ਪਾ ਲਈਏ, ਚਾਹੇ ਨੂਡਲ 'ਚ ਪਾ ਲਈਏ, ਚਾਹੇ ਮੈਗੀ, ਜਿਹਦੇ ਵਿੱਚ ਆਪਾਂ ਮਰਜ਼ੀ ਪਾ ਸਕਦੇ ਆਂਗੇ। ਇਹੀ ਜਿਹੀ ਸਬਜ਼ੀ ਹੈਗੀ, ਜਿੱਥੇ ਮਰਜ਼ੀ ਇਹਨੂੰ ਯੂਜ਼ ਕਰ ਸਕਦੇ ਆਂਗੇ। ਪਿਆਜ਼ ਆਪਣਾ ਲਾਈਟ ਬਰਾਊਨ ਹੋ ਗਿਆ ਗਾ। ਬਸ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂ ਕੱਟਿਆ ਹੋਇਆ ਟਮਾਟਰ। ਪਤਾ ਹੀ ਹੈ ਕਿ ਆਪਾਂ ਹਰ ਸਬਜ਼ੀ ਬਿਨਾਂ ਮਸਾਲੇ ਤੋਂ ਬਣਾਉਣੇ ਆਂਗੇ। ਇਹ ਵੀ ਆਪਾਂ ਬਿਨਾਂ ਮਸਾਲੇ ਤੋਂ ਹੀ ਬਣਾਵਾਂਗੇ। ਇਹਦੇ ਵਿੱਚ ਆਪਾਂ ਪਾਣੀ ਵੀ ਨਹੀਂ ਪਾਉਣਾ ਹੈਗਾ, ਇਹਨੂੰ ਸੁੱਕੀ ਓ ਬਣਾਵਾਂਗੇ। ਟਮਾਟਰ ਹੁਣ ਆਪਣਾ ਭੁੱਜ ਗਿਆ ਗਾ। ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਨਮਕ ਦਾ। ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋਗੇ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਅਨੁਸਾਰ ਲਾਲ ਮਿਰਚ। ਮਿਰਚ ਆਪਾਂ ਥੋੜ੍ਹੀ ਪਾਈ ਹੈ ਕਿਉਂਕਿ ਆਪਾਂ ਹਰੀ ਮਿਰਚ ਪਾਈ ਹੈ। ਹੁਣ ਪਾਵਾਂਗੇ 1 ਚਮਚਾ ਹਲਦੀ ਦਾ। ਹਲਦੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਆਪਾਂ 2-3 ਮਿੰਟ ਲਈ ਸੇਕ ਲਵਾਵਾਂਗੇ। ਇਹਦੇ ਵਿੱਚ ਆਪਾਂ ਕੋਈ ਵੀ ਪਾਣੀ ਨਹੀਂ ਪਾਵਾਂਗੇ। ਮਟਰ ਆਪਾਂ ਧੋ ਕੇ ਰੱਖ ਲਏ ਸੀਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਹੁਣ ਪਾਵਾਂਗੇ ਇਹਦੇ ਵਿੱਚ ਆਲੂ। ਆਲੂ ਵੀ ਆਪਾਂ ਧੋ ਕੇ ਕੱਟ ਲਏ ਸੀਗੇ। ਹੁਣ ਆਪਾਂ ਇਹਨਾਂ ਨੂੰ 2 ਕੁ ਮਿੰਟਾਂ ਵਾਸਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੜਕੇ ਦਾ ਰੰਗ ਬਹੁਤ ਵਧੀਆ ਆ ਗਿਆ ਆਪਣਾ, ਲਾਲ ਲਾਲ ਹੋ ਗਿਆ ਗਾ। ਤੁਸੀਂ ਆਪਣੇ ਘਰ ਵਿੱਚ ਵੀ ਪੱਤ ਗੋਭੀ ਨੂੰ ਬਹੁਤ ਵਾਰ ਬਣਾਇਆ ਹੋਣਾ ਗਾ, ਪਰ ਇਸ ਢੰਗ ਦੇ ਨਾਲ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਪੱਤ ਗੋਭੀ ਬਹੁਤ ਜ਼ਿਆਦਾ ਸਵਾਦ ਬਣੂਗੀ, ਜਿਹੜੇ ਨਹੀਂ ਖਾਂਦੇ ਉਹ ਵੀ ਖਾਣਗੇ। ਇਹਦੇ ਵਿੱਚ ਪਾਵਾਂਗੇ ਗੋਭੀ, ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ। ਵਿੱਚ ਦੀ ਆਪਾਂ ਇਹਨੂੰ ਹਿਲਾ ਲਿਆ ਕਰਾਂਗੇ, ਕਿਉਂਕਿ ਇਹ ਫੁੱਲੀ ਫੁੱਲੀ ਹੁੰਦੀ ਹੈ ਨਾ, ਇਸ ਲਈ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਪਾ ਕੇ ਇਹਨੂੰ ਹਿਲਾ ਕੇ ਹੀ ਆਪਾਂ ਬਣਾਵਾਂਗੇ। ਤੁਸੀਂ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਉਹਦੇ ਲਈ ਤੁਹਾਡਾ thank you. ਜੋ ਸਾਡੇ ਚੈਨਲ 'ਤੇ ਨਵੇਂ ਨੇਗੇ, ਉਹ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹੁਣ ਆਪਾਂ ਹਿਲਾਈ ਜਾਣਾ ਗਾ ਹੁਣ।